ਫਰੈਂਕਲੀ ਦੱਸਦਾ ਕਿ ਮੈਂ ਤਾਂ ਪੂਰੀ ਉਮਰ ਹੰਢਾਈ ਹੈਗੀ ਹੈ। ਇਹ ਅੱਸੀ ਨੱਬੇ ਤੋਂ ਬਾਅਦ ਜਦ ਤੱਕ ਅਸੀਂ ਪੜ੍ਹਦੇ ਸੀਗੇ, ਸਾਡੇ ਆਉਣ ਵਾਲੇ ਬੱਚੇ, ਆਉਣ ਵਾਲੀਆਂ ਪੀੜ੍ਹੀਆਂ ਪੜ੍ਹਦੀਆਂ ਸੀਗੀਆਂ, ਸਾਡੇ ਹਸਪਤਾਲਾਂ 'ਚ ਇਹ ਲੀਡਰ ਵੀ ਤੇ ਇਹ ਅਫਸਰਸ਼ਾਹ ਵੀ ਆਉਂਦੇ ਸੀਗੇ, ਉੱਥੇ ਇਲਾਜ ਕਰਾਉਂਦੇ ਸੀਗੇ। ਕਿਸੇ ਵੇਲੇ ਧਨਵੰਤ ਸਿੰਘ ਹੋਰਾਂ ਨੇ ਗਿਆਨੀ ਜ਼ੈਲ ਸਿੰਘ ਦਾ ਆਪਰੇਸ਼ਨ ਰਜਿੰਦਰਾ ਹਸਪਤਾਲ 'ਚ ਕੀਤਾ ਹੈਗਾ। ਸਾਡੀਆਂ ਬੱਸਾਂ 'ਚ ਚੜ੍ਹਦੇ ਸੀਗੇ, ਸਾਡੇ ਇਹ ਸਕੂਲਾਂ 'ਚ ਇਹਨਾਂ ਦੇ ਬੱਚੇ ਪੜ੍ਹਦੇ ਸੀਗੇ, ਸਾਡੇ ਕਾਲਜਾਂ 'ਚ ਇਹਨਾਂ ਦੇ ਬੱਚੇ ਪੜ੍ਹਦੇ ਸੀਗੇ, ਸਾਡੇ ਹਸਪਤਾਲਾਂ 'ਚ ਆਉਂਦੇ ਸੀਗੇ। ਪਰ ਪਿਛਲੇ ਤੀਹਾਂ ਪੈਂਤੀਆਂ ਸਾਲਾਂ 'ਚ ਇੱਕ ਜਮਾਤ ਦੇ, ਸਿਆਸੀ ਜਮਾਤ ਹੈ, ਉਹ ਅਫਸਰਸ਼ਾਹੀ ਹੈਗੀ ਹੈ, ਹੋਰ ਅਮੀਰਜ਼ਾਦੇ ਨੇ ਜਿਨ੍ਹਾਂ ਦੇ ਹਸਪਤਾਲ ਹੁਣ ਸਾਡੇ ਹਸਪਤਾਲ ਨਹੀਂ ਰਹੇ। ਆਮ ਲੋਕਾਂ ਦੇ ਹਸਪਤਾਲ ਹੋਰ ਨੇ, ਇਹਨਾਂ ਦੇ ਹਸਪਤਾਲ ਚੰਡੀਗੜ੍ਹ ਹੈ, ਦਿੱਲੀ ਹੈ, ਅਮਰੀਕਾ ਹੈਗੇ ਹੈ। ਮਾੜੀ ਜਿਹੀ ਗੱਲ ਤੇ ਇਹ ਫੋਰਟਿਸ ਜਾਂਦੇ ਨੇ, ਇਹ ਜਾਂ ਸਿਫਾਰਸ਼ ਪਾ ਕੇ ਪੀਜੀਆਈ ਜਾਂਦੇ ਨੇ, ਇੱਕੋ ਇੱਕ ਹਸਪਤਾਲ ਹੈ ਸਾਡੇ ਪਬਲਿਕ ਸੈਕਟਰ ਦਾ ਸਟੈਂਡਰਡ ਹਸਪੀਟਲ, ਜਾਂ ਇਹ ਦਿੱਲੀ ਮੇਦਾਂਤਾ ਜਾਂਦੇ ਨੇ ਜਾਂ ਅਪੋਲੋ ਜਾਂਦੇ ਨੇ, ਜਾਂ ਹੋਰ ਜਿਹੜਾ ਵੱਧ ਚੱਲਦਾ ਪੁਰਜਾ ਹੈਗਾ ਉਹ ਚਾਹੇ ਉਹ ਸ਼੍ਰੀਮਤੀ ਬਾਦਲ ਹੋਣ, ਅੱਜ ਸਾਡੇ ਵਿਚਕਾਰ ਨਹੀਂ ਹੈਗੇ ਹੈ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਹੋਣ ਜਾਂ ਹੋਰ ਵੱਡੇ ਲੀਡਰ ਹੋਣ, ਉਹ ਸਿੱਧੇ ਅਮਰੀਕਾ ਇੰਗਲੈਂਡ ਜਾ ਵੱਜਦੇ ਨੇ। ਸੋ ਇਵੇਂ ਵਿੱਦਿਆ ਦੇ ਖੇਤਰ 'ਚ ਹੈ। ਅੱਜ ਸਾਡੇ ਸਕੂਲ ਹੋਰ ਨੇ, ਸਰਕਾਰੀ ਸਕੂਲਾਂ 'ਚ ਜਾਂ ਦਲਿਤਾਂ ਦੇ ਬੱਚੇ ਪੜ੍ਹਦੇ ਨੇ, ਗਰੀਬ ਕਿਸਾਨੀ ਦੇ ਪੜ੍ਹਦੇ ਨੇ ਜਾਂ ਭਈਆਂ ਦੇ ਬੱਚੇ ਪੜ੍ਹਦੇ ਨੇ। ਇਹਨਾਂ ਸਾਰਿਆਂ ਦੀ ਮੱਧ ਵਰਗ ਦੇ ਬੱਚੇ, ਉੱਚ ਮੱਧ ਵਰਗ ਦੇ ਬੱਚੇ, ਅਫਸਰਾਂ ਦੇ ਬੱਚੇ, ਬਿਊਰੋਕਰੈਟਾਂ ਦੇ, ਸਿਆਸਤਦਾਨਾਂ ਦੇ ਬੱਚੇ ਸਾਡੇ ਸਕੂਲਾਂ 'ਚ ਨਹੀਂ ਪੜ੍ਹਦੇ। ਸਾਡੇ ਸਕੂਲ ਵੱਖਰੇ ਹੈ, ਇਹਨਾਂ ਦੇ ਸਕੂਲ ਵੱਖਰੇ ਹੈਗੇ। ਸਾਡੇ ਹਸਪਤਾਲ ਵੱਖਰੇ ਹੁਣ, ਇਹਨਾਂ ਦੇ ਹਸਪਤਾਲ ਵੱਖਰੇ ਹੈਗੇ ਆ। ਸਾਡੀ ਟਰਾਂਸਪੋਰਟ ਵੱਖਰੀ ਹੈ, ਇਹਨਾਂ ਦੀ ਟਰਾਂਸਪੋਰਟ ਵੱਖਰੀ ਹੈ। ਇਹ ਆਮ ਲੋਕਾਂ ਕੋਲੋਂ ਦੇਸ਼ ਦੀ ਸਮੁੱਚੀ ਸਿਆਸੀ ਜਮਾਤ, ਸਮੁੱਚੇ ਸਿਆਸੀ ਪਾਰਟੀਆਂ, ਸਮੁੱਚੀ ਅਫਸਰਸ਼ਾਹੀ ਤੇ ਸਮੁੱਚਾ ਉੱਚ ਲਾਣਾ ਜਿਹੜਾ ਹੈਗਾ, ਉੱਪਰਲਾ ਲਾਣਾ ਹੈਗਾ, ਸਭ ਤੋਂ ਟੁੱਟ ਚੁੱਕਿਆ ਹੈਗਾ। ਇਹ ਜਮਾਤਾਂ 'ਚ ਵੰਡਿਆ ਗਿਆ। ਇੱਕ ਉੱਪਰਲੇ ਵਰਗ ਦੀ ਜਮਾਤ ਹੈ ਜਿਹਦੇ ਸਭ ਧਰਮਾਂ ਦੇ ਲੋਕ ਨੇ, ਸਭ ਜਾਤਾਂ ਦੇ ਲੋਕ ਨੇ, ਸਭ ਸਿਆਸੀ ਪਾਰਟੀਆਂ ਲੋਕ ਨੇ। ਇੱਕ ਸਾਡੇ ਹੇਠਾਂ ਵਾਲੇ ਵਰਗ ਦੀ ਜਮਾਤ ਹੈ ਜਿਹਦੇ 'ਚ ਗਰੀਬ ਵਰਗ, ਗਰੀਬ ਵਰਗ ਹੈ, ਗਰੀਬ ਮੱਧ ਵਰਗ ਹੈਗਾ ਹੈ, ਮਜ਼ਦੂਰ ਜਮਾਤ ਹੈ, ਕਿਸਾਨ ਹੈਗੇ ਹੈ, ਹਾਸ਼ੀਏ ਤੱਕ ਹੋਰ ਵਰਗ ਹੈਗੇ, ਓਬੀਸੀ ਹੈ, ਬਹੁਤ ਸਾਰੀਆਂ ਜਮਾਤਾਂ ਹੈਗੀਆਂ, ਉਹਨਾਂ ਦੀਆਂ ਉਹਨਾਂ ਦੇ ਸੈਕਸ਼ਨਸ ਹੈਗੇ ਆ। ਅਸੀਂ ਸਾਰੇ ਇੱਕ ਪਾਸੇ ਹੈਗੇ ਆ। ਇਹ ਜਿਹੜੀ ਲਾਈਨ ਉੱਪਰੋਂ ਥੱਲੇ ਨੂੰ ਖਿੱਚੀ ਰਹੀ ਹੈ ਕਿ ਆਹ ਵੀ ਹਿੰਦੂ ਹੈ ਤੇ ਆਹ ਥੱਲੇ ਵਾਲਾ ਹਿੰਦੂ ਹੈ, ਇਹ ਲਾਈਨ ਹੌਰੀਜ਼ੌਂਟਲ ਖਿੱਚਣੀ ਚਾਹੀਦੀ ਹੈਗੀ ਹੈ ਕਿ ਸਾਰੇ ਸਿੱਖ, ਸਾਰੇ ਹਿੰਦੂ, ਸਾਰੇ ਮੁਸਲਮਾਨ, ਸਾਰੇ ਈਸਾਈ ਜਿਹੜੇ ਉੱਪਰ ਬੈਠੇ ਹੈਗੇ ਆ, ਉਹ ਸਭ ਤੋਂ ਹੇਠਾਂ ਦੇ ਜਿਹੜੀ ਲਾਈਨ ਸਾਡੀਆਂ ਦੋ ਜਮਾਤਾਂ ਨੇ, ਸਾਡੀਆਂ ਵਰਟੀਕਲ ਜਮਾਤਾਂ ਨਹੀਂ, ਸਾਡੀ ਹੌਰੀਜ਼ੌਂਟਲ ਜਮਾਤ ਬਣ ਚੁੱਕੀ ਹੈ। ਇੱਕ ਵਰਗ ਕੋਲ ਸਾਰੀਆਂ ਸਹੂਲਤਾਂ ਨੇ, ਉਹਨਾਂ ਨੇ ਆਪਣੇ ਵਾਸਤੇ ਸਵਰਗ ਸਿਰਜ ਲਿਆ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਕੋਈ ਹੋਰ ਜਾਤ ਦਾ ਬੰਦਾ ਹੈਗਾ, ਚਾਹੇ ਕਿਸੇ ਧਰਮ ਦਾ ਬੰਦਾ ਹੈਗਾ, ਉਹਨਾਂ ਨੇ ਆਪਣੇ ਵਾਸਤੇ ਸਵਰਗ ਸਿਰਜ ਲਿਆ। ਤੇ ਪਿਛਲੇ ਤੀਹਾਂ ਪੈਂਤੀਆਂ ਸਾਲਾਂ 'ਚ ਬਾਕੀ ਨੱਬੇ ਪਰਸੈਂਟ ਲੋਕਾਂ ਵਾਸਤੇ ਇਹ ਨਰਕ ਬਣ ਚੁੱਕਿਆ ਹਿੰਦੁਸਤਾਨ। ਉਹ ਨਰਕ ਦਾ ਇਹ ਨਤੀਜਾ ਹੈਗਾ ਕਿ ਅੱਜ ਉਸ ਨਰਕ ਨੂੰ ਹੋਰ ਵੱਧ ਬਦਤਰ ਬਣਾਇਆ ਜਾ ਰਿਹਾ। ਉੱਪਰਲੇ ਵਰਗ ਵਾਸਤੇ ਸਹੂਲਤਾਂ ਅਲੱਗ ਪੈਦਾ ਕੀਤੀਆਂ ਜਾ ਰਹੀਆਂ ਤੇ ਨਿਚਲੇ ਵਰਗ ਦੀਆਂ ਸਹੂਲਤਾਂ ਖੋਹੀਆਂ ਜਾ ਰਹੀਆਂ ਹੈਗੀਆਂ। ਇਸ ਦੇ ਖਿਲਾਫ ਜਿਹੜੀ ਲੜਾਈ ਹੈਗੀ, ਜਿਵੇਂ ਦੱਸਿਆ ਤੁਹਾਨੂੰ ਮਨੀਸ਼ ਹੋਰਾਂ ਨੇ, ਇਹ ਲੜਾਈ ਸਾਡੀ ਵਿੱਦਿਆ ਵਾਸਤੇ ਹੈ, ਫਿਊਚਰ ਵਾਸਤੇ ਹੈ, ਭਵਿੱਖ ਵਾਸਤੇ ਹੈ। ਇਸ ਨਾਲ ਹੋਰ ਸਮਾਜਿਕ ਮੁੱਦੇ ਵੀ ਜੁੜਨਗੇ, ਸਿਆਸੀ ਮੁੱਦੇ ਵੀ ਜੁੜਨਗੇ ਤੇ ਅੰਤਿਮ ਰੂਪ ਵਿੱਚ ਇੱਕ ਕੋਈ ਵੱਡੀ ਲਹਿਰ ਦਾ ਰੂਪ ਧਾਰਨ ਕਰਕੇ ਇਸ ਢਾਂਚੇ ਨੂੰ ਜਿਹੜਾ ਜਿਹੜਾ ਇੱਕ ਦੋਖੀ ਢਾਂਚਾ ਬਣ ਚੁੱਕਿਆ ਆਮ ਲੋਕਾਂ ਦਾ, ਉਹ ਜਿਹੜੀ ਇੱਕ ਲੋਕਾਂ 'ਚ ਵਰਟੀਕਲ ਸਪਲਿਟ ਪਾ ਕੇ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ, ਉਹਨੂੰ ਕੱਟ ਕੇ ਇੱਕ ਹੌਰੀਜੈਂਟਲ ਸਪਲਿਟ ਪਾਉਣ ਦੀ, ਹੌਰੀਜੈਂਟਲ ਲਾਈਨ ਬਣਾਉਣ ਦੀ ਲੋੜ ਹੈ ਕਿ ਸਭ ਉੱਪਰ ਵਰਗਾਂ ਦੇ ਲੋਕ ਕਿਸੇ ਜਾਤ, ਧਰਮ, ਗੋਤ ਦੇ ਹੋਣ, ਉਹ ਇੱਕ ਪਾਸੇ ਨੇ ਤੇ ਅਸੀਂ ਸਾਰੇ ਲੋਕ ਨਿਮਨ ਵਰਗਾਂ ਦੇ ਲੋਕ, ਚਾਹੇ ਸਾਡੀ ਕੋਈ ਜਾਤ ਹੈ, ਕੋਈ ਧਰਮ, ਅਸੀਂ ਇੱਕ ਪਾਸੇ ਨੇ। ਇਸ ਵਰਟੀਕਲ ਸਪਲਿਟ ਨੂੰ ਹੌਰੀਜੈਂਟਲ ਸਪਲਿਟ ਕਰਨ ਦੀ ਲੋੜ ਹੈਗੀ ਤਾਂ ਜੋ ਹੇਠਲੇ ਵਰਗ ਵਾਸਤੇ ਲੜਿਆ ਜਾ ਸਕੇ।
ਚੁੱਪੀ ਕਿਉਂ ਨਜ਼ਰ ਆਉਂਦੀ ਜੀ ਸਰਕਾਰ ਦੀ ਇਸ ਦੇ ਉੱਪਰ? ਕਿਉਂ ਚੁੱਪੀ ਹੈਗੀ ਹੈ, ਕਿਉਂ ਨਹੀਂ ਅਸਰ?
ਹਮੇਸ਼ਾ ਇਹਨਾਂ ਨੇ ਹਮੇਸ਼ਾ ਇਸ ਤਰ੍ਹਾਂ ਹੀ ਕੀਤਾ। ਜਦੋਂ ਪੰਜਾਬ ਦੇ ਸਰਕਾਰੀ ਸਿਸਟਮ ਤੋੜਿਆ ਸਿਹਤ ਦਾ, ਤਾਂ ਇਹ ਸਿਹਤ ਕਾਰਪੋਰੇਸ਼ਨ ਲੈ ਕੇ ਆਏ। ਸਿੱਧਾ ਨਹੀਂ ਕਿ ਅਸੀਂ ਪ੍ਰਾਈਵੇਟ ਕਰ ਰਹੇ ਆ। ਵਰਲਡ ਬੈਂਕ ਤੋਂ ਕਰਜ਼ਾ ਲਿੱਤਾ, ਉਹ ਕਰਜ਼ਾ ਖਰਚਿਆ, ਉਹ ਚ ਪੈਸੇ ਬਣਾਏ, ਵਜ਼ੀਰਾਂ ਨੇ ਬਣਾਏ, ਅਫਸਰਾਂ ਨੇ ਬਣਾਏ, ਤੇ ਜਿਹੜਾ ਪੰਜਾਬ ਦਾ ਪਹਿਲਾ ਢਾਂਚਾ ਸੀ ਪ੍ਰਾਇਮਰੀ ਹੈਲਥ ਸੈਂਟਰ ਦਾ, ਉਹ ਤਬਾਹ ਕਰਤਾ ਹੈਗਾ। ਇਵੇਂ ਇਹਨਾਂ ਇਹਨਾਂ ਕਾਲਜਾਂ 'ਚ ਭਰਤੀਆਂ ਕਰਨ ਦੀ ਬਜਾਏ, ਟੀਚਰ ਭਰਤੀ ਕਰਨ ਦੀ ਬਜਾਏ, ਜਿਹੜੇ ਦੂਜੇ ਜਿਹੜਾ ਅਸਿਸਟੈਂਟ ਸਟਾਫ ਹੈ, ਲੈਬ ਟੈਕਨੀਸ਼ੀਅਨ ਹੈ, ਮਾਲੀ ਹੈ, ਉਹ ਭਰਤੀ ਕਰਨ ਦੀ ਬਜਾਏ ਇਹਨਾਂ 'ਚ ਇਹਨਾਂ ਨੇ ਕਿਹਾ ਵੀ ਖਹਿੜਾ ਛੁਡਾਓ ਤੇ ਇਹ ਦਿਓ ਤੁਸੀਂ ਅੰਡਰ ਯੂਜ਼ ਦੇ ਬਹਾਨੇ ਇਹ ਪ੍ਰਾਈਵੇਟ ਹੱਥਾਂ 'ਚ ਦਿਓ ਔਰ ਆਟੋਨੋਮਸ ਬਾਡੀਆਂ ਬਣਾਓ, ਜਿੰਨੀਆਂ ਮਰਜ਼ੀਆਂ ਫੀਸਾਂ ਤੈਅ ਕਰਨ, ਜਿਨ ਜਿਨ ਜੋ ਮਰਜ਼ੀ ਜਿਵੇਂ ਮਰਜ਼ੀ ਚਲਾਣ, ਤਾਂ ਕਿ ਸਰਕਾਰ ਨੂੰ ਇੱਥੇ ਆਪਣਾ ਜਿਹੜੀ ਸਰਦਰਦੀ ਆ ਉਹ ਨਾ ਮੁੱਲ ਲੈਣੀ ਪਵੇ। ਇਹ ਵਿੱਦਿਆ ਤੋਂ ਭਗੌੜੇ ਹੋ ਗਏ, ਸਿਹਤ ਤੋਂ ਭਗੌੜੇ ਹੋ ਗਏ, ਆਮ ਲੋਕਾਂ ਤੋਂ ਭਗੌੜੇ ਹੋ ਗਏ। ਇੱਥੇ ਇਕੱਲੀ ਆਮ ਆਦਮੀ ਪਾਰਟੀ ਤਅੱਲਕ ਨਹੀਂ ਹੈਗਾ, ਸਮੁੱਚੀ ਸਿਆਸੀ ਜਮਾਤ ਭਗੌੜੀ ਹੋਈ ਹੈ। ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈਗੀ ਹੈ। ਅਕਾਲੀ ਭਗੌੜੇ ਹੋਏ ਹੈ, ਕਾਂਗਰਸ ਇੱਕ ਸਟੇਜ ਤੇ ਭਗੌੜੀ ਹੋਈ ਹੈ। ਅੱਜ ਰਾਹੁਲ ਗਾਂਧੀ ਨੇ ਕਾਂਗਰਸ ਨੂੰ ਮੁੜ ਕੇ ਅੱਜ ਗਰੀਬਾਂ ਦੇ ਪੱਖ 'ਚ ਖੜਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਇੱਕ ਇਤਿਹਾਸਕ ਟਰਨਓਵਰ ਹੈਗਾ ਕਾਂਗਰਸ ਦਾ, ਜਿਹੜਾ ਕਿ ਕਾਂਗਰਸ ਨੇ ਪਿਛਲੇ ਤੀਹ ਪੈਂਤੀ ਸਾਲ 'ਚ ਗਲਤੀਆਂ ਕੀਤੀਆਂ, ਉਹ ਤੋਂ ਉਹਨਾਂ ਨੂੰ ਦਰੁਸਤੀ ਦਰੁਸਤੀ ਦੇ ਪਾਸੇ ਪਈ ਕਾਂਗਰਸ। ਇਸ ਕਰਕੇ ਸਾਨੂੰ ਕਾਂਗਰਸ ਤੋਂ ਆਸ ਹੈਗੀ ਹੈ। ਅਦਰਵਾਈਜ਼ ਸਿਸਟਮ ਨੇ ਲੋਕਾਂ ਨੂੰ ਬਿਟਰੇ ਕਰਤਾ, ਧੋਖਾ ਦੇਤਾ। ਸਿਸਟਮ ਨੇ ਆਪਣਾ ਸਿਸਟਮ ਅਲੱਗ ਬਣਾ ਲਿਆ ਤੇ ਗਰੀਬਾਂ ਦਾ, ਆਮ ਲੋਕਾਂ ਸਿਸਟਮ ਅਲੱਗ ਬਣਾਤਾ। ਦੋ ਸਿਸਟਮ ਚੱਲਦੇ ਨੇ।
ਇਹ ਐਜੀਟੇਸ਼ਨ ਦਾ ਰੂਪ ਕੀ ਰਹਿਣ ਵਾਲਾ ਜੀ? ਕੀ ਇਹ ਮੀਡੀਆ ਦੇ ਸਾਹਮਣੇ ਰਹੂਗਾ ਜਾਂ ਕਿਸ ਤਰੀਕੇ ਦਾ ਇਹਦਾ ਰੂਪ ਰਹੇਗਾ?
ਜਾਂ ਸੜਕਾਂ ਤੇ ਉਤਰਿਆ ਜਾਏਗਾ ਜਾਂ ਕਾਲਜਾਂ 'ਚ ਜਾਇਆ ਜਾਏਗਾ?
ਦੇਖੋ ਜੀ, ਆਪਾਂ ਤਾਂ ਕੋਸ਼ਿਸ਼ ਕਰਾਂਗੇ ਕਿ ਐਨ ਐਸ ਯੂ ਆਈ ਤੇ ਯੂਥ ਕਾਂਗਰਸ ਤੇ ਐਕਟਿਵ ਐਕਟਿਵ ਕਰਕੇ ਸੜਕਾਂ ਤੇ ਉਤਰਿਆ ਜਾਵੇ, ਔਰ ਮੈਂ ਖੁਦ ਸੜਕਾਂ ਦੇ ਉੱਤਰਨ ਨੂੰ ਤਿਆਰ ਬੈਠਾ ਇਸ ਮਾਮਲੇ ਵਿੱਚ।
ਡਾਕਟਰ ਸਾਹਿਬ, ਜਿਵੇਂ ਕਿ ਇੰਟਰਨੈਸ਼ਨਲ ਪਲੇਅਰ ਤੁਹਾਨੂੰ ਮਿਲਣ ਵਾਸਤੇ ਆਏ ਜੋਬ ਵਾਸਤੇ, ਸਰਕਾਰ ਕਹਿੰਦੀ ਅਸੀਂ ਖਿਡਾਰੀਆਂ ਨੂੰ ਜੋਬ ਦਾਂਗੇ, ਲੇਕਿਨ ਇਹ ਨੀਚ ਜਿਹੜੀ ਹੈਗੀ ਇੰਟਰਨੈਸ਼ਨਲ ਪਲੇਅਰ ਹੈ, ਇਹਨਾਂ ਨੂੰ ਜੋਬ ਵਾਸਤੇ ਧੱਕੇ ਖਾਣੇ ਪੈਂਦੇ ਨੇ।
ਬਿਲਕੁਲ ਕੋਈ ਇਹ ਨਹੀਂ ਸਾਹਿਬ, ਸਰਕਾਰ ਕਹਿੰਦੀ ਕੁਛ ਹੈ, ਡਰਾਮੇਬਾਜ਼ੀ ਕੁਛ ਕਰਦੀ ਹੈ। ਜਦੋਂ ਜ਼ਮੀਨੀ ਲੈਵਲ ਤੇ ਕੰਮ ਕਰਨਾ ਹੁੰਦਾ ਤਾਂ ਬਿਲਕੁਲ ਹੀ ਉਹ ਆਪਣੇ ਆਪਣੀ ਕਥਨੀ ਤੇ ਕਰਨੀ ਜਿਹਨਾਂ 'ਚ ਬਹੁਤ ਅੰਤਰ ਹੈਗਾ। ਉਹ ਬਿਲਕੁਲ ਝੂਠ ਮਾਰਦੇ ਨੇ। ਉਹ ਇੱਕ public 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 publicity stunt ਹੁੰਦਾ ਹੈਗਾ ਸਰਕਾਰ ਦਾ, ਲੋਕਾਂ 'ਚ ਮਕਬੂਲੀਅਤ ਹੋਣ ਦਾ ਇੱਕ ਕੋਸ਼ਿਸ਼ ਹੁੰਦੀ ਹੈਗੀ ਹੈ, ਜਦ ਕਿ ਹਕੀਕਤ ਵਿੱਚ ਉਹ ਕੁਛ ਨਹੀਂ ਕੀਤਾ ਜਾਂਦਾ ਜਿਸ ਦੇ ਜਿਸ ਦੇ ਲੋਕਾਂ ਸਾਹਮਣੇ ਵਾਅਦੇ ਕਰਦੇ ਨੇ ਜਾਂ ਦਾਅਵੇ ਕਰਦੇ ਨੇ ਹੈਗਾ। ਸੋ ਇਸ ਕਰਕੇ ਇਹ ਲੜਾਈ ਬਹੁਤ ਲੰਬੀ ਲੜਾਈ ਹੈਗੀ ਹੈ, ਇਹ ਲੜਾਈ ਅਹਿਮ ਲੜਾਈ ਹੈਗੀ ਹੈ। ਇਹਦੇ ਨਾਲ ਦੇਸ਼ ਦਾ ਭਵਿੱਖ ਟਿਕਿਆ ਹੋਇਆ, ਬੱਚਿਆਂ ਦਾ ਭਵਿੱਖ ਹੈਗਾ ਹੈ, ਦੇਸ਼ ਨੇ ਅਨਪੜ੍ਹ ਰਹਿਣਾ ਜਾਂ ਪੜ੍ਹਨਾ ਹੈਗਾ ਹੈ, ਉਹਦਾ ਭਵਿੱਖ ਟਿਕਿਆ ਹੋਇਆ ਹੈਗਾ ਹੈ। ਤੇ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਕਿ ਉਸਦੀਆਂ ਇਹਨਾਂ ਨਲਾਇਕੀਆਂ ਕਰਕੇ ਹੀ ਪੰਜਾਬ 'ਚੋਂ ਲੱਖਾਂ ਬੱਚੇ ਹਰ ਜਰ ਬਾਹਰਲੇ ਮੁਲਕਾਂ ਨੂੰ ਬੜੀਆਂ ਮੁਸ਼ਕਲ ਹਾਲਤਾਂ 'ਚ ਉੱਥੇ ਦਿਨ ਕਟੀ ਕਰ ਰਹੇ ਨੇ, ਆਪਣੀ ਵਿੱਦਿਆ ਹਾਸਲ ਕਰਦੇ ਨੇ, ਨੌਕਰੀਆਂ ਕਰਦੇ ਨੇ, ਟੱਬਰ ਪਿੱਛੇ ਔਖੇ ਨੇ। ਪੰਜਾਬ ਦਾ ਸਮਾਜਿਕ ਤਾਣਾ ਬਾਣਾ ਟੁੱਟ ਰਿਹਾ ਹੈਗਾ ਹੈ, ਪਰਿਵਾਰ ਟੁੱਟ ਰਹੇ ਹੈਗੇ ਆ, ਪਰਿਵਾਰ ਖਿੰਡ ਰਹੇ ਹੈਗੇ ਆ। ਇਹ ਸਾਰਾ ਕੁਛ ਇਸ ਕਰਕੇ ਹੈ ਕਿ ਕਿਸੇ ਵੀ ਸਰਕਾਰ ਨੇ ਇੱਥੇ ਲੋਕਾਂ ਦੀ ਬਾਂਹ ਨਹੀਂ ਫੜੀ ਹੈਗੀ ਹੈ।
ਸਭ ਸਰਕਾਰ ਨੇ ਸਾਰੇ ਨੇ ਮਾਫੀਆ ਚਲਾਇਆ ਹੈਗਾ। ਜਿੱਥੇ ਇੱਕ ਪਾਰਟੀ ਛੱਡ ਕੇ ਗਈ ਹੈ, ਉਸ ਤੋਂ ਬਾਅਦ ਮਾਫੀਆ ਦੂਜੀ ਪਾਰਟੀ ਨੇ ਫੜ ਲਿਆ। ਅੱਜ ਦੂਜੀ ਛੱਡ ਕੇ ਗਈ ਹੈ ਤਾਂ ਮਾਫੀਆ ਤੀਜੀ ਪਾਰਟੀ ਨੇ ਫੜ ਲਿਆ। ਇੱਥੇ ਹਰ ਹਰ ਪਾਸੇ ਮਾਫੀਆ, ਵਿੱਦਿਆ ਦਾ ਮਾਫੀਆ, ਸਿਹਤ ਦਾ ਮਾਫੀਆ, ਸ਼ਰਾਬ ਦਾ ਮਾਫੀਆ, ਟਰਾਂਸਪੋਰਟ ਦਾ ਮਾਫੀਆ, ਨਸ਼ੇ ਦਾ ਮਾਫੀਆ ਤੇ ਇੱਥੇ ਭੂ ਮਾਫੀਆ, ਜਿਹੜੀ ਆ ਲੈਂਡ ਲੈਂਡ ਮਾਫੀਆ ਹੈਗਾ ਔਰ ਕੇਬਲ ਮਾਫੀਆ ਹੈਗਾ। ਸਿਆਸੀ ਖੇਤਰ ਦਾ ਜਿਹੜਾ ਜਿਹੜੀ ਆਰਥਿਕ ਗਤੀਵਿਧੀ ਦਾ ਹਰ ਖੇਤਰ ਮਾਫੀ ਦੀ ਜਕੜ ਵਿੱਚ ਹੈਗਾ, ਲੰਮੇ ਸਮੇਂ ਤੋਂ ਹੈਗਾ, ਜਿਸ ਕਰਕੇ ਆਮ ਲੋਕਾਂ ਵਾਸਤੇ ਰੁਜ਼ਗਾਰ ਦੇ, ਜ਼ਿੰਦਗੀ ਜੀਣ ਦੇ ਸਾਧਨ ਲਗਾਤਾਰ ਘਟ ਰਹੇ ਹੈਗੇ ਹੈ ਔਰ ਇੱਕ ਵਰਗ ਲਗਾਤਾਰ ਉੱਚ ਤੋਂ ਉੱਚ ਉੱਚ ਤੋਂ ਅਮੀਰ ਹੁੰਦਾ ਜਾ ਰਿਹਾ ਹੈਗਾ, ਉਹਦੇ ਕੋਲ ਪੈਸੇ ਦੇ ਅੰਬਾਰ ਲੱਗੀ ਜਾ ਰਿਹਾ, ਜਦਕਿ ਬਾਕੀ ਸਾਰਾ ਸਮਾਜ ਉਹ ਖੁੰਗਲ ਹੋਈ ਜਾ ਰਿਹਾ, ਉਹ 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 ਆਪਣਾ ਨੰਗੇਜ ਚੱਕ ਨੰਗੇਜ ਚੱਕਣ ਦੇ ਕਾਬਲ ਵੀ ਨਹੀਂ ਹੈਗਾ। ਸੋ ਇਹ ਸਾਰਾ ਕੁਝ ਸਮਾਜਿਕ ਜੋ ਹਾਲਤਾਂ ਹੈਗੀਆਂ, ਉਹਦੇ ਵਿੱਚ ਵਿੱਦਿਆ ਦਾ ਇੱਕ ਜਿਹੜਾ ਅਹਿਮ ਪੜਾਅ ਹੈਗਾ ਹੈ। ਜਿਵੇਂ ਦੱਸਿਆ ਇਹਨਾਂ ਨੇ ਕਿਵੇਂ ਚਾਹੇ ਬੰਗਲਾਦੇਸ਼ ਹੋਵੇ, ਚਾਹੇ ਉਹ ਮਸਲਾ ਹੋਵੇ ਲੰਕਾ ਦਾ, ਚਾਹੇ ਉਹ ਮਸਲਾ ਹੋਵੇ ਜੇਪੀ ਅੰਦੋਲਨ ਦਾ, ਚਾਹੇ ਉਸ ਤੋਂ ਪਹਿਲਾਂ ਵਿਦਿਆਰਥੀ ਅੰਦੋਲਨਾਂ ਨੇ ਦੁਨੀਆ ਜੋ ਤਸਵੀਰ ਬਦਲੀ, ਆਪਣੇ ਆਪਣੇ ਮੁਲਕਾਂ ਦੀ ਤਕਦੀਰ ਬਦਲੀ ਹੈਗੀ ਹੈ। ਇਹ ਇਹ ਜੇ ਮੈਨੂੰ ਲੱਗਦਾ ਇਹ ਜਿਹੜੀ ਨੌਜਵਾਨ ਪੀੜ੍ਹੀ ਨੂੰ ਅਨਪੜ੍ਹ ਰੱਖਣਾ ਇਹ ਸਰਕਾਰ ਦੇ ਵੀ ਹਿੱਤ ਵਿੱਚ ਹੈ ਔਰ ਹਾਕਮਾਂ ਦੇ ਹਿੱਤ ਵਿੱਚ ਹੈ, ਕਿਉਂਕਿ
ਡਾਕਟਰ ਸਾਹਿਬ ਨੇ ਕਿਹਾ ਵੀ ਇਹ ਇਕੱਲਾ ਇਕੱਲਾ ਐਨ ਐਸ ਯੂ ਆਈ ਦਾ ਮੁੱਦਾ ਨਹੀਂ, ਇਹ ਪੂਰੇ ਪੰਜਾਬ ਦਾ ਮੁੱਦਾ ਹੈ। ਸਾਡੇ ਅਸੀਂ ਜਿਹੜੇ ਸਟੂਡੈਂਟ ਆ, ਜਿਹੜੇ ਕਾਲਜਾਂ ਤੋਂ ਪੜ੍ਹ ਕੇ ਆਉਂਦੇ ਆ, ਇਹ ਉਹਨਾਂ ਸਾਰਿਆਂ ਦਾ ਮੁੱਦਾ ਹੈ ਜਿਹਨੂੰ ਪੰਜਾਬ ਸਰਕਾਰ ਅੱਠ ਕਾਲਜ ਨੂੰ ਆਟੋਨੋਮਸ ਕਰ ਰਹੀ ਹੈ। ਆਟੋਨੋਮਸ ਦਾ ਮਤਲਬ ਕਾਲਜ ਆਪਣੇ ਤਰੀਕੇ ਨਾਲ ਆਪਣੀ ਫੀਸ ਦੇ ਅਕੋਰਡਿੰਗ ਸੈੱਟ ਕਰਕੇ ਕਾਲਜ ਨੂੰ ਰਨ ਕਰ ਸਕਦੇ। ਜਿਹੜੀ ਬੀਏ ਅੱਜ ਦੇ ਟਾਈਮ ਅਗਰ ਪੰਜ ਹਜ਼ਾਰ ਚ ਹੋ ਰਹੀ ਹੈ ਤਾਂ ਆਟੋਨੋਮਸ ਕਰਨਾ ਉਹਦੀ ਫੀਸ ਪੰਜਾਹ ਹਜ਼ਾਰ ਹੋ ਜਾਊ। ਪੰਜਾਹ ਹਜ਼ਾਰ ਨਾਲ ਕੀ ਆਟੋ ਰਿਕਸ਼ਾ ਦਾ ਬੱਚਾ, ਕੀ ਇੱਕ ਆਮ ਵਰਗ ਦਾ ਬੱਚਾ ਕੀ ਉੱਥੇ ਪੜ੍ਹ ਸਕਦਾ? ਨਹੀਂ। ਉੱਥੇ ਸੀਟਾਂ ਆਪਣੀ ਮਰਜ਼ੀ ਨਾਲ ਭਰੀ ਜਾਣਗੀਆਂ, ਪ੍ਰੋਫੈਸਰ ਆਪਣੀ ਮਰਜ਼ੀ ਨਾਲ ਰੱਖੇ ਜਾਣਗੇ। ਤੇ ਮੈਂ ਤੁਹਾਨੂੰ ਡਾਟਾ ਦਿੰਦਾ, ਅੱਜ ਪੰਜਾਬ 'ਚ ਨਾ ਕੁੱਲ ਗਵਰਨਮੈਂਟ ਕਾਲਜ ਚੌਂਹਠ ਕਾਲਜ ਨੇ, ਸਿਰਫ ਗਵਰਨਮੈਂਟ ਕਾਲਜ ਪੰਜਾਬ ਤੇ, ਜਿੱਥੇ ਪ੍ਰਾਈਵੇਟ ਕਾਲਜ ਸਾਢੇ ਪੰਜ ਸੌ। ਇਹ ਜਿਹੜੇ ਪ੍ਰਾਈਵੇਟ ਕਾਲਜਸ ਨੂੰ ਪੰਜਾਬ 'ਚ ਲਾਇਆ ਗਿਆ, ਇੱਕ ਦੋ ਹਜ਼ਾਰ ਦਸ 'ਚ private college university bill pass ਹੋਇਆ ਸੀ, ਜਿਹਦੇ ਤਹਿਤ ਇਹ ਪ੍ਰਾਈਵੇਟ ਕਾਲਜਸ ਨੂੰ ਵਾਧਾ ਦਿੱਤਾ ਗਿਆ, ਤੇ ਇਹੀ ਸਰਕਾਰ ਉਸ ਨੂੰ ਵਾਧਾ ਦੇ ਰਹੀ ਹੈ, ਪ੍ਰਾਈਵੇਟ ਕਾਲਜਾਂ ਦੇ ਯੂਨੀਵਰਸਿਟੀਆਂ ਦੇ ਮਾਲਕਾਂ ਨੂੰ ਰਾਜ ਸਭਾ ਭੇਜਦੀ ਹੈ। ਆਪਾਂ ਦੇਖਦੇ ਹਾਂ ਐਲਪੀਯੂ ਦੇ ਮਾਲਕ ਨੂੰ ਪੰਜਾਬ ਸਰਕਾਰ ਨੇ ਰਾਜ ਸਭਾ ਭੇਜਿਆ ਤੇ ਉੱਥੇ ਚੰਡੀਗੜ੍ਹ ਯੂਨੀਵਰਸਿਟੀ ਦੇ ਮਾਲਕ ਨੂੰ ਵੀ ਬੀਜੇਪੀ ਸਰਕਾਰ ਨੇ ਰਾਜ ਸਭਾ ਭੇਜਿਆ। ਕੀ ਪੰਜਾਬ ਸਰਕਾਰ, ਸੈਂਟਰ ਸਰਕਾਰ ਇੰਨੀ ਨਹੀਂ ਦੇਖਦੀ ਕਿ ਅਸੀਂ ਸਰਕਾਰੀ ਕਾਲਜਾਂ ਦੇ ਵੀਸੀਆਂ ਨੂੰ ਭੇਜੀਏ? ਭਗਵੰਤ ਮਾਨ ਜੀ ਚਾਂਸਲਰ ਦੀ ਕੁਰਸੀ ਵਾਸਤੇ ਲੜ ਰਹੇ ਨੇ ਵੀ ਸਾਨੂੰ ਮੈਨੂੰ ਚਾਂਸਲਰ ਦੀ ਕੁਰਸੀ ਮਿਲ ਜੇ, ਕਿ ਉਹ ਪੰਜਾਬ ਦੇ ਕਾਲਜਾਂ ਵਾਸਤੇ ਨਹੀਂ ਲੜ ਸਕਦੇ? ਜਿਹੜੀ ਸਰਕਾਰ ਸਿੱਖਿਆ ਦੇ ਮੁੱਦੇ ਤੇ ਆਈ, ਦਿੱਲੀ ਮਾਡਲ ਨੂੰ ਲੈ ਕੇ ਇੱਕ ਝੂਠ ਦੱਸਿਆ ਵੀ ਅਸੀਂ ਦਿੱਲੀ ਮਾਡਲ ਦਿੱਲੀ ਮਾਡਲ ਦੀ ਐਜੂਕੇਸ਼ਨ ਸੁਧਾਰਤੀ, ਤੇ ਜਿਹੜੇ ਹਾਇਰ ਐਜੂਕੇਸ਼ਨ ਮਿਨਿਸਟਰ ਸਾਡੇ ਹਰਜੋਤ ਬੈਂਸ ਜੀ ਦਿੱਲੀ ਜਾ ਕੇ ਧਰਨਾ ਲਾਉਂਦੇ ਆ ਵੀ ਮਨੀਸ਼ ਸਿਸੋਦੀਆ ਨੂੰ ਸਿਰਫ ਇਸ ਕਰਕੇ ਸੈਂਟਰ ਸਰਕਾਰ ਨੇ ਅਰੈਸਟ ਕਰਿਆ ਕਿ ਉਹਨੂੰ ਉਹਨਾਂ ਨੇ ਬੱਚਿਆਂ ਨੂੰ ਸਿੱਖਿਆ ਦਿੱਤੀ। ਕੀ ਗੱਲ ਭਾਈ, ਪੰਜਾਬ ਪੰਜਾਬ ਨਾਲ ਕੋਈ ਜ਼ਿਆਦਾ ਪਿਆਰ ਹੈ ਕਿ ਜ਼ਿਆਦਾ ਦੁਸ਼ਮਣੀ ਹੈ ਜਿਹੜੇ ਪੰਜਾਬ ਦੇ ਕਾਲਜਾਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ?
ਚੌਂਹਠ ਕਾਲਜ ਨੇ ਪ੍ਰਾਈ- ਅ, ਅ, ਆਪਣੇ ਸਰਕਾਰੀ ਕਾਲਜ, ਜਿਨ੍ਹਾਂ ਚੋਂ ਇੱਕ ਸੌ ਸਤਵੰਜਾ ਪ੍ਰੋਫੈਸਰ ਨੇ, ਸਿਰਫ ਚੌਂਹਠ ਕਾਲਜ ਇੱਕ ਸੌ ਸਤਵੰਜਾ ਪ੍ਰੋਫੈਸਰ ਤੇ ਕੁੱਲ ਅਠੱਤੀ ਪ੍ਰਿੰਸੀਪਲ। ਤੁਸੀਂ ਇਹ ਦੇਖੋ, ਜਿਹੜੇ ਕਾਲਜ ਕੋਲ ਸੈਨਾਪਤੀ ਨਹੀਂ, ਉਹ ਕਾਲਜ ਚੱਲੂ ਕਿਵੇਂ? ਤਾਂ ਉਹ ਆਟੋਨੋਮਸ ਕਰਨੇ ਹੀ ਪੈਣਗੇ। ਇਹਨਾਂ ਦੀ ਨੀਤ ਹੀ ਨਹੀਂ ਹੈਗੀ ਅਸੀਂ ਕਾਲਜਾਂ ਨੂੰ ਚਲਾਉਣਾ ਹੈ। ਪੰਜਾਬ ਸਰਕਾਰ ਕਹਿੰਦੀ ਅਸੀਂ ਬਾਹਰਲੇ ਜਵਾਕਾਂ ਨੂੰ ਨੌਕਰੀ ਦੇਣੀ ਹੈ, ਬਾ- ਬਾਹਰੋਂ ਜਵਾਕਾਂ ਨੂੰ ਨੌਕਰੀ ਦੇਣੀ ਹੈ, ਪਰ ਉਹ ਸੀਐਮ ਨੂੰ ਇਹ ਤਾਂ ਪੁੱਛੋ ਕਿ ਤੇਰੇ ਆਪ ਦੇ ਜਵਾਕ ਤਾਂ ਪੰਜਾਬ 'ਚ ਨਹੀਂ ਰਹਿੰਦੇ, ਨਾ ਹੀ ਉਹ ਪੰਜਾਬ 'ਚ ਪੜ੍ਹਦੇ। ਤੇ ਇਸੇ ਮੁੱਦੇ ਨਾਲ ਅਸੀਂ ਦੱ- ਦੱਸਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ, ਪੰਜਾਬ ਸਰਕਾਰ 'ਚ ਕੁੱਲ ਦੋ ਹਜ਼ਾਰ ਤੇਤੀ ਪ੍ਰੋਫੈਸਰਾਂ ਦੀ ਜੋਬ ਵੇਕੈਂਟ ਪਈ ਹੈ ਇਸ ਟਾਈਮ। ਆਪਾਂ ਦੇਖਦੇ ਹਾਂ ਗਿਆਰਾਂ ਸੌ ਅਠਵੰਜਾ ਪ੍ਰੋਫੈਸਰ ਜਿਹੜੇ ਅੱਜ ਕੱਲ੍ਹ ਪੰਜਾਬ ਸਰਕਾਰ ਕੋਲ ਧਰਨਾ ਲਾਉਂਦੇ ਨੇ, ਨਾ ਤਾਂ ਸਰਕਾਰ ਉਹਨਾਂ ਦੀ ਵੇਕੈਂਸੀ ਨੂੰ ਭਰ ਰਹੀ ਤੇ ਨਾ ਜਿਹੜੀ ਦੋ ਹਜ਼ਾਰ ਤੇਤੀ ਵਾਲੇ ਪ੍ਰੋਫੈਸਰ ਜੋ ਵੇਕੈਂਟ ਪਈ ਹੈ ਸਰਕਾਰੀ ਕਾਲਜ, ਨਾ ਉਹਨੂੰ ਭਰ ਰਹੀ। ਜਿਵੇਂ ਕਿ ਆਪਾਂ ਜਾਣਦੇ ਹਾਂ, ਪੂਰੇ ਪੰਜਾਬ 'ਚ ਕੋਈ ਵੀ ਬੀਐਡ ਦਾ ਕਾਲਜ, ਸਰਕਾਰੀ ਕਾਲਜ ਇੱਕ ਵੀ ਨਹੀਂ ਹੈ। ਤੁਸੀਂ ਇਹ ਚੀਜ਼ ਦੇਖੋ ਵੀ ਬੀਐਡ ਦਾ ਕਾਲਜ, ਟੈਕਨੀਕਲ ਐਜੂਕੇਸ਼ਨ ਦਾ ਕਾਲਜ ਪੰਜਾਬ 'ਚ ਕੋਈ ਕਾਲਜ ਹੀ ਨਹੀਂ ਹੈ। ਕੀ ਇਹ ਪੰਜਾਬ ਸਰਕਾਰ ਕੁਛ ਨਹੀਂ ਚਾਹੁੰਦੀ? ਪੰਜਾਬ ਸਰਕਾਰ ਨੇ ਪਹਿਲੇ ਬਜਟ 'ਚ ਸੋਲਾਂ ਮੈਡੀਕਲ ਕਾਲਜ ਨੂੰ ਜਗ੍ਹਾ ਦਿੱਤੀ, ਸੋਲਾਂ ਮੈਡੀਕਲ ਕਾਲਜ ਬਣਾਵਾਂਗੇ। ਨਾ ਅੱਜ ਤੱਕ ਉਹ ਕਾਲਜਾਂ ਦਾ ਕੋਈ ਨਕਸ਼ਾ ਪਾਸ ਹੋਇਆ, ਨਾ ਕੋਈ ਜ਼ਮੀਨ ਤੱਕ ਵੀ ਅਲੋਟ ਨਹੀਂ ਹੋਈ। ਕਿਉਂ ਇਹ ਝੂਠਾ? ਸਾਡੇ ਅੱਜ ਪਟਿਆਲੇ ਤੋਂ ਡਾਕਟਰ ਬਲਬੀਰ ਸਿੰਘ ਜੀ ਨੇ ਮੰਤਰੀ, ਤੇ ਉਹ ਦੱਸਣ ਕਿੱਥੇ ਨੇ ਮੈਡੀਕਲ ਕਾਲਜਸ। ਉਹ ਆਪ ਡਾਕਟਰ ਨੇ, ਨਾ ਤਾਂ ਉਹਨਾਂ ਕੋਲ ਕੋਈ ਹੋ। ਅੱਜ ਉਹ ਇਲੈਕਸ਼ਨ ਹਾਰ ਗਏ, ਕਿ ਉਹ ਮੁੜ ਕੇ ਉਹਨਾਂ ਨੂੰ ਕੁਝ, ਇਲੈਕਸ਼ਨ ਹਾਰ ਗਏ ਪਰ ਉਹ ਮੰਤਰੀ ਤਾਂ ਨੇ ਨਾ। ਪੰਜਾਬ ਨੂੰ ਮੈਡੀਕਲ ਕਾਲਜ ਆਪਾਂ ਦੇਖਦੇ ਮੈਡੀਕਲ ਕਾਲਜ 'ਚ ਕਿੰਨੀ ਦਿੱਕਤ ਆਣੀ ਹੈ। ਤੁਸੀਂ ਚਾਹੇ ਕੋਲਕਾਤਾ ਵਾਲਾ ਰੇਪ ਕੇਸ ਦੇਖ ਲਓ, ਕਿੰਨੀ ਮੰਦਭਾਗੀ ਖਬਰ ਆਈ ਵੀ ਅੱਜ ਕੱਲ੍ਹ ਡਾਕਟਰਸ ਆਪਣੇ ਕਾਲਜਸ ਦੇ ਅੰਦਰ ਸੁਰੱਖਿਅਤ ਨਹੀਂ ਹੈ। ਤਾਂ ਮੈਂ ਤੁਹਾਨੂੰ ਇੱਕ ਸਾਰਾ ਪ੍ਰੋਪਰ ਡਾਟਾ ਦੱਸਣਾ ਚਾਹੁੰਦਾ, ਕਿਹੜੇ ਕਿਹੜੇ ਕਾਲਜਸ ਨੇ ਜਿਹੜੇ ਪੰਜਾਬ ਸਰਕਾਰ ਨੇ ਆਟੋਨੋਮਸ ਕਰਨ ਵਾਸਤੇ ਦੱਸੇ ਵੀ ਇਹ ਕਾਲਜਾਂ ਨੂੰ ਆਟੋਨੋਮਸ ਕਰਾਂਗੇ। ਜਿਹਦੇ ਚੋਂ ਪਹਿਲਾ ਆਪਣਾ ਪਟਿਆਲੇ ਦਾ ਕਾਲਜ ਆਉਂਦਾ ਮਹਿੰਦਰਾ ਕਾਲਜ, ਜੇ ਜਿੱਥੇ ਬਹੁਤ ਬੱਚੇ ਪੜ੍ਹੇ, ਬਹੁਤ ਬੱਚਿਆਂ ਨੂੰ ਵੱਡੀ ਵੱਡੀ ਪੋਜੀਸ਼ਨਾਂ ਤੇ ਪਹੁੰਚਾਇਆ, ਗਰਲਸ ਕਾਲਜ ਪਟਿਆਲੇ ਦਾ। ਆਪਾਂ ਲੁਧਿਆਣੇ ਦੇ ਇੱਕ S G C S C D government college ਹੈ, ਇੱਕ ਗਵਰਨਮੈਂਟ ਕਾਲਜ ਆਫ ਗਰਲਸ ਹੈ Ludhiana, government college Mohali, government college Malerkotla ਤੇ ਗਵਰਨਮੈਂਟ ਕਾਲਜ ਹੁਸ਼ਿਆਰਪੁਰ। ਕਿਉਂ ਇਹ ਪੰਜਾਬ ਸਰਕਾਰ ਇਹ ਕਾਲਜਾਂ ਨੂੰ ਇੱਕ ਤਬਾਹ ਕਰਨ ਤੇ ਲੱਗੀ ਹੋਈ ਵੀ ਅਸੀਂ ਐਜੂਕੇਸ਼ਨ ਨੂੰ ਪ੍ਰਾਈਵੇਟਾਈਜ਼ ਕਰਨਾ ਹੈ? ਐਜੂਕੇਸ਼ਨ ਪ੍ਰਾਈਵੇਟਾਈਜ਼ ਕਰਨ ਨਾਲ ਸਾਡੇ ਜਿਹੜੇ ਅਸੀਂ ਆਪਣੇ ਲੋਕਾਂ ਦੇ ਘਰੇ ਬੱਚੇ ਆ, ਤੁਸੀਂ ਪੱਤਰਕਾਰ ਭਾਈ ਸਾਹਿਬ ਬੈਠੇ ਹੋ, ਤੁਹਾਡੇ ਬੱਚੇ ਨੇ, ਮੈਨੂੰ ਇੱਕ ਚੀਜ਼ ਦੱਸੋ, ਅੱਜ ਕਿਸੇ ਨੇ ਪੜ੍ਹਨਾ ਹੋਵੇ, ਇੱਕ ਰਾਈਟ ਟੂ ਐਜੂਕੇਸ਼ਨ ਹੈ, ਸਾਨੂੰ ਰਾਈਟ ਟੂ ਐਜੂਕੇਸ਼ਨ ਤਾਂ ਮਿਲ ਹੀ ਨਹੀਂ ਰਹੀ, ਐਜੂਕੇਸ਼ਨ ਨੂੰ ਪ੍ਰਾਈਵੇਟਾਈਜ਼ ਕਰਿਆ ਜਾਂਦਾ ਹੈ। ਮੈਂ ਇੱਕ ਚੀਜ਼ ਪੰਜਾਬ ਦੇ ਐਜੂਕੇਸ਼ਨ ਹਾਇਰ ਐਜੂਕੇਸ਼ਨ ਮਿਨਿਸਟਰ ਨੂੰ ਦੱਸਣਾ ਚਾਹੁੰਦਾ, ਐਜੂਕੇਸ਼ਨ ਤੇ ਖਰਚਾ ਸਿਰਫ ਖਰਚਾ ਨਹੀਂ ਹੈ, ਉਹ ਇੱਕ ਨਿਵੇਸ਼ ਹੈ। ਉਹ ਇੱਕ ਨਿਵੇਸ਼ ਮਤਲਬ ਇਨਵੈਸਟਮੈਂਟ ਹੈ। ਮੈਂ ਮੈਂ ਕਮਰਸ ਦਾ ਸਟੂਡੈਂਟ ਹਾਂ, ਮੈਂ ਕਮਰਸ ਨਾਲ, ਜਿੰਨੀ ਜ਼ਿਆਦਾ ਇਨਵੈਸਟਮੈਂਟ ਕਰਾਂਗੇ ਉਨੀ ਜ਼ਿਆਦਾ ਪ੍ਰੋਡਕਸ਼ਨ ਹੋਏਗੀ, ਜਿੰਨੀ ਜ਼ਿਆਦਾ ਪ੍ਰੋਡਕਸ਼ਨ ਹੋਏਗੀ ਉਨੀ ਜ਼ਿਆਦਾ ਰਿਟਰਨ ਮਿਲੂਗੀ, ਜਿੰਨਾ ਬੱਚਾ ਪੜ੍ਹੂਗਾ ਉਨਾ ਜ਼ਿਆਦਾ ਟੈਕਸ ਭਰੂ, ਉਨੀ ਵਧੀਆ ਨੌਕਰੀ ਮਿਲੂ, ਤਾਂ ਉਨੀ ਪੰਜਾਬ ਅੱਗੇ ਵਧੂ। ਪਰ ਇਸ ਮੁੱਦੇ ਤੇ ਅੱਜ ਤੱਕ ਵੀ ਐਜੂਕੇਸ਼ਨ ਦਾ ਮੁੱਦਾ ਇੱਕ ਜਨ ਮੁੱਦਾ ਨਹੀਂ ਬਣਿਆ। ਜਦ ਤੱਕ ਕੋਈ ਜਨ ਮੁੱਦਾ ਨਹੀਂ ਬਣੂਗਾ ਨਾ, ਉਦ ਤੱਕ ਤੁਹਾਡੇ ਮੇਰੇ ਵਰਗਿਆਂ ਵਾਸਤੇ ਕੋਈ ਸਿਆਸੀ ਲੀਡਰ ਵੀ ਸਾਡੇ ਮੁੱਦੇ ਨੂੰ ਨਹੀਂ ਚੱਕੂਗਾ। ਇਹਨੂੰ ਜਨ ਨੂੰ ਜਨ ਮੁੱਦਾ ਬਣਾਉਣਾ ਪਊ। ਜਿਵੇਂ ਕਿਸਾਨ ਬਿੱਲ ਸੈਂਟਰ ਸਰਕਾਰ ਲਿਆ ਕੇ ਪ੍ਰਾਈਵੇਟਾਈਜ਼ ਕਰਿਆ, ਹੌਲੀ ਹੌਲੀ ਕਿਸਾਨਾਂ ਨੂੰ ਸਮਝ ਆਇਆ ਵੀ ਸਾਡੀ ਸਰਕਾਰ ਸਾਡੀ ਕਿਸਾਨੀ ਪ੍ਰਾਈਵੇਟਾਈਜ਼ ਕਰੀ ਜਾ ਰਹੀ ਹੈ। ਉਵੇਂ ਅਸੀਂ ਵੱਖ-ਵੱਖ ਕਾਲਜਾਂ ਨਾਲ ਜਾ ਕੇ ਧਰਮਵੀਰ ਗਾਂਧੀ ਜੀ ਨਾਲ ਅਸੀਂ ਕਾਲਜਾਂ ਦੇ ਸਟੂਡੈਂਟ ਦੱਸਾਂਗੇ, ਤੁਹਾਡੇ ਢਿੱਡ ਤੇ ਲੱਤ ਤੇ ਤੁਹਾਡੇ ਮਾਂ ਪਿਓ ਦੀ ਜੇਬ ਤੇ ਲੱਤ ਸਿੱਧਾ ਸਿੱਧਾ ਪੰਜਾਬ ਸਰਕਾਰ ਮਾਰ ਰਹੀ ਹੈ। ਇਹ ਅਸੀਂ ਮੁੱਦੇ ਨੂੰ ਬਚਾਉਣ ਵਾਸਤੇ, ਅਸੀਂ ਕਾਲਜਾਂ ਦੇ ਹੱਕ ਬਚਾਉਣ ਵਾਸਤੇ, ਮੈਂ ਵੀ ਇੱਕ ਯੂਨੀਵਰਸਿਟੀ, ਮੈਂ ਪੰਜਾਬ ਯੂਨੀਵਰਸਿਟੀ ਪੜ੍ਹਿਆ, ਮੇਰਾ ਵੀ ਡਿਪਾਰਟਮੈਂਟ ਇੱਕ ਆਟੋਨੋਮਸ ਡਿਪਾਰਟਮੈਂਟ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਯੂਨੀਵਰਸਿਟੀ 'ਚ ਦੋ ਡਿਪਾਰਟਮੈਂਟ ਸੀ ਲਾਅ ਦੇ, ਇੱਕ ਦੀ ਫੀਸ ਤੀਹ ਹਜ਼ਾਰ ਰੁਪਏ ਸਾਲ ਤੇ ਮੇਰੀ ਫੀਸ ਲੱਖ ਰੁਪਏ ਸਾਲ। ਠੀਕ ਹੈ, ਮੇਰੇ ਘਰ ਦੇ ਬਿਜ਼ਨਸ ਕਰਦੇ ਆ, ਅਫੋਰਡ ਕਰ ਸਕਦੇ ਨੇ, ਪਰ ਮੈਨੂੰ ਦੱਸੋ ਕਿੰਨੇ ਇਹੋ ਜਿਹੇ ਮਾਂ ਪਿਓ ਦੇ ਜਵਾਕ ਹੈ ਕਿ ਉਹ ਅਫੋਰਡ ਕਰ ਸਕਣਗੇ? ਇਹ ਸਭ ਤੋਂ ਵੱਡਾ ਰੀਜ਼ਨ ਹੈ ਜਿਹੜੀ ਪੰਜਾਬ ਸਰਕਾਰ ਇਹਨੂੰ ਆਟੋਨੋਮਸ ਕਰ ਰਹੀ ਹੈ। ਤੇ ਮੈਂ ਤੁਹਾਨੂੰ ਨਾ ਕੁਝ ਪ੍ਰੋਫੈਸਰਾਂ ਦੀ ਗਿਣਤੀ ਦੱਸਣਾ ਚਾਹੁੰਦਾ। ਪੰਜਾਬ ਸਰਕਾਰ ਸਿੱਖਿਆ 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 ਕਰੀ ਜਾਂਦੀ ਹੈ ਵੀ ਪੰਜਾਬ ਸਰਕਾਰ ਕੋਲ ਪ੍ਰੋਫੈਸਰ ਹੀ ਨਹੀਂ ਹੈਗੇ। ਜਿਹੜਾ ਕਹਿੰਦਾ ਮਾਸਟਰ ਦਾ ਮੁੰਡਾ, ਮਾਸਟਰ ਦਾ ਮੁੰਡਾ, ਉਹ ਮਾਸਟਰ ਦੇ ਮੁੰਡੇ ਨੂੰ ਮੈਂ ਵੀ ਦੱਸਣਾ ਚਾਹੁੰਦਾ ਵੀ ਮਾਸਟਰ ਨਹੀਂ ਤਾਂ ਪਰਵਾਹ ਕਰ ਲੈ। ਹੁਣ ਪੂਰੇ ਪੰਜਾਬ 'ਚ ਸਿਰਫ ਬਾਇਓਲੋਜੀ ਦਾ ਪ੍ਰੋਫੈਸਰ ਇੱਕ ਪ੍ਰੋਫੈਸਰ, ਤੁਸੀਂ ਸੋਚੋ, ਜ਼ੂਲੋਜੀ ਦਾ ਪ੍ਰੋਫੈਸਰ ਸਿਰਫ ਇੱਕ, ਬੋਟਨੀ ਦਾ ਪ੍ਰੋਫੈਸਰ ਚੌਦਾਂ ਪ੍ਰੋਫੈਸਰ ਨੇ, ਜਿਹਦੇ 'ਚੋਂ ਦੋ ਪ੍ਰਿੰਸੀਪਲ ਨੇ। ਕੀ ਉਹ ਪ੍ਰਿੰਸੀਪਲ ਪੜ੍ਹਾਉਣਗੇ? ਪ੍ਰਿੰਸੀਪਲ ਕਹਿੰਦਾ ਮੈਂ ਪ੍ਰਿੰਸੀਪਲ ਬਣ ਗਿਆ, ਮੈਂ ਬੱਚਿਆਂ ਨੂੰ ਕਿਉਂ ਪੜ੍ਹਾਵਾਂ? ਇੱਕ ਨੋਰਮਲ ਜੀ ਸੋਚਣ ਵਾਲੀ ਗੱਲ ਹੈ, ਪ੍ਰਿੰਸੀਪਲ ਨਹੀਂ ਪੜ੍ਹਾਉਂਦੇ। ਕੈਮਿਸਟਰੀ ਦੇ ਪ੍ਰੋਫੈਸਰ ਸਿਰਫ ਉੱਨੀ ਪੂਰੇ ਪੰਜਾਬ 'ਚ, ਸੋਸ਼ੀਓਲੋਜੀ ਦੇ ਪ੍ਰੋਫੈਸਰ ਸਿਰਫ ਤਿੰਨ, ਹੋਮ ਸਾਇੰਸ ਦੇ ਪ੍ਰੋਫੈਸਰ ਸਿਰਫ ਤਿੰਨ, ਡਾਂਸ ਦਾ ਪ੍ਰੋਫੈਸਰ ਇੱਕ, ਡਾਈਟ ਨਿਊਟ੍ਰੀਸ਼ਨ ਦਾ ਪ੍ਰੋਫੈਸਰ ਇੱਕ, ਫਾਈਨ ਆਰਟਸ ਦਾ ਪ੍ਰੋਫੈਸਰ ਤਿੰਨ ਤੇ ਕੰਪਿਊਟਰ ਸਾਇੰਸ ਪ੍ਰੋਫੈਸਰ ਦੋ। ਇਹ ਹੈ ਪੰਜਾਬ ਦੇ ਐਜੂਕੇਸ਼ਨ, ਹਾਇਰ ਐਜੂਕੇਸ਼ਨ ਦੇ ਹਾਲ। ਹਾਇਰ ਐਜੂਕੇਸ਼ਨ ਨੂੰ ਜਿਵੇਂ ਜਿਵੇਂ ਸਰਕਾਰਾਂ ਤਬਾਹ ਕਰ ਰਹੀਆਂ ਨੇ, ਸਿਰਫ ਅੱਜ ਤੱਕ ਤੁਹਾਨੂੰ ਮੈਂ ਦੱਸਣਾ ਚਾਹੂੰਗਾ, ਪੰਜਾਬ 'ਚ ਸਿਰਫ ਇਹੋ ਜਿਹੇ ਦੋ ਸੀਐਮ ਰਹੇ ਆ ਜਿਨ੍ਹਾਂ ਨੇ ਹਾਇਰ ਐਜੂਕੇਸ਼ਨ ਨੂੰ ਪ੍ਰਾਇੋਰਟੀ ਦਿੱਤੀ ਹੈ। ਲక్ష్ਮਣ ਸਿੰਘ ਜੀ ਸੀਗੇ ਜਿਨ੍ਹਾਂ ਨੇ ਹਾਇਰ ਐਜੂਕੇਸ਼ਨ ਨੂੰ ਬੜੀ ਪ੍ਰਾਇੋਰਟੀ ਦਿੱਤੀ, ਪੰਜਾਬ 'ਚ ਕਾਲਜਸ ਬਣਾਏ। ਮਨਮੋਹਨ ਸਿੰਘ ਜੀ ਨੇ ਇੱਕ ਸਕੀਮ ਚਲਾਈ ਸੀ ਰਾਸ਼ਟਰੀ ਉੱਚ ਸਿੱਖਿਆ ਅਭਿਆਨ, ਜਿਹਦੇ ਤਹਿਤ ਦੋ ਹਜ਼ਾਰ ਚਾਰ ਚੌਦਾਂ ਵਿੱਚ ਪੰਜਾਬ ਨੂੰ ਸੋਲਾਂ ਕਾਲਜਸ ਮਿਲੇ। ਕੀ ਅੱਜ ਸਰਕਾਰ, ਚਾਹੇ ਬੀਜੇਪੀ ਸਰਕਾਰ ਹੈ ਚਾਹੇ ਇਹ ਸਰਕਾਰ ਹੈ, ਕੋਈ ਨਵੇਂ ਕਾਲਜਸ ਖੜੇ ਕਰ ਸਕੀ? ਠੀਕ ਹੈ, ਅੱਜ ਸਾਰੇ ਕਾਂਗਰਸ ਸੱਤਰ ਸਾਲ ਸੱਤਰ ਸਾਲ ਕਹਿੰਦੇ ਆ, ਕੀ ਆਈਆਈਟੀ ਆਈਆਈਐਮ ਵਰਗੇ ਕੋਈ ਇੰਸਟੀਚਿਊਟ ਪੰਜਾਬ ਸਰਕਾਰ ਖੜੀ ਕਰ ਸਕੀ? ਨਹੀਂ ਕਰ ਸਕੀ। ਇਸੇ ਮੁੱਦੇ ਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਿੱਖਿਆ ਤੇ ਖਰਚਾ ਸਿਰਫ ਖਰਚਾ ਨਹੀਂ, ਉਹ ਇੱਕ ਇਨਵੈਸਟਮੈਂਟ ਹੈ, ਉਹ ਸਾਡੀ ਜ਼ਿੰਦਗੀ ਤੇ ਇਨਵੈਸਟਮੈਂਟ ਹੈ, ਉਹ ਪੰਜਾਬ ਦੀ ਆਉਣ ਵਾਲੀ ਪੀੜ੍ਹੀ ਤੇ ਇਨਵੈਸਟਮੈਂਟ ਹੈ। ਜੇ ਸਿੱਖਿਆ ਹੋਏਗੀ ਤਾਂ ਅਸੀਂ ਪੜਾਂਗੇ, ਤਾਂ ਸਾਡੀ ਵਧੀਆ ਜੋਬ ਲੱਗੂ, ਤਾਂ ਹੀ ਅਸੀਂ ਵਧੀਆ ਟੈਕਸ ਭਰਾਂਗੇ।